ਗੁਰੂ ਰੂਪੀ ਸਾਧ ਸੰਗਤ ਜੀਓ, ਆਓ ਪਿਆਰ ਨਾਲ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਅੱਛੇ ਬੁਲਾਰੇ ਬੋਲ ਕੇ ਗਏ ਔਰ ਗਿਆਨੀ ਜੀ ਨੇ ਬਹੁਤ ਵਧੀਆ ਮਾਂ ਬਾਰੇ ਬੋਲਿਆ ਕਿ ਮਾਂ ਤੋਂ ਉੱਪਰ ਤੇ ਵਾਹਿਗੁਰੂ ਹੀ ਹੋ ਸਕਦਾ, ਸੱਚੇ ਪਾਤਸ਼ਾਹ ਹੀ ਹੋ ਸਕਦੇ। ਮਾਂ ਨੂੰ ਰੱਬ ਦਾ ਰੂਪ ਆਪਾਂ ਕਹਿੰਦੇ ਹਾਂ ਔਰ ਮੰਨਦੇ ਵੀ ਹਾਂ। ਸਹੋਤਾ ਪਰਿਵਾਰ ਨਾਲ ਮੇਰੇ ਵੱਲੋਂ ਬਹੁਤ ਬਹੁਤ ਅੱਜ ਇਸ ਪਰਿਵਾਰ ਨਾਲ ਦੁੱਖ ਆਪਾਂ ਸਾਰੇ ਸਾਂਝਾ ਕਰਨ ਆਏ ਹਾਂ, ਪਰ ਕਿਉਂਕਿ ਸਹੋਤਾ ਪਰਿਵਾਰ ਦੇ ਨਾਲ ਦਲਜੀਤ ਸਹੋਤਾ, ਜਿਨ੍ਹਾਂ ਦੇ ਨਾਲ ਬਹੁਤ ਹੀ ਚਿਰਾਂ ਤੋਂ ਸਾਡਾ ਪਿਆਰ ਹੈ। ਜਦੋਂ ਮੈਂ ਨਵਾਂ ਨਵਾਂ ਹਾਲੇ ਇੰਡੀਆ ਆਇਆ ਸੀ, ਇ- ਇੱਥੇ ਇੰਗਲੈਂਡ ਆਏ ਸੀ ਇੰਡੀਆ ਤੋਂ, ਉਦੋਂ ਜੀ ਸਰਦਾਰ ਬਲਵੀਰ ਸਿੰਘ ਜੀ, ਜੋ ਸਾਡੇ ਖਾਲਸਾ ਕਾਲਜ ਜਲੰਧਰ ਦੇ ਪ੍ਰਧਾਨ ਸੀ, ਉਹਨਾਂ ਨਾਲ ਮਿਲ ਕੇ ਫਿਰ ਇਹਨਾਂ ਨੇ ਕਾਂਗਰਸ ਦੇ ਪ੍ਰਧਾਨ ਵੀ ਬਣੇ, ਗਾਂਹ ਲੀਡਰ ਬਣੇ, ਕਿਉਂਕਿ ਉਹ ਸਾਡੇ ਕਾਲਜ ਦੇ ਪ੍ਰਧਾਨ ਸੀ, ਸੋ ਉਹਨਾਂ ਦੇ ਉਹਨਾਂ ਨਾਲ ਮਿਲ ਕੇ ਇਹਨਾਂ ਨਾਲ ਵੀ ਮਿਲੇ ਔਰ ਉਸ ਤੋਂ ਉਦੋਂ ਤੋਂ ਹੀ ਬਹੁਤ ਇਹਨਾਂ ਦੇ ਨਾਲ ਵੱਡਾ ਪਿਆਰ ਰਿਹਾ ਔਰ ਇਹਨਾਂ ਨੇ ਕਮਿਊਨਿਟੀ ਦੀ ਬਹੁਤ ਸੇਵਾ ਕੀਤੀ, ਜਿੱਥੇ ਇੰਡੀਆ 'ਚ ਵੀ ਔਰ ਇੱਥੇ ਵੀ। ਕਿਉਂਕਿ ਜਦੋਂ ਵੀ ਮਿਲਦੇ ਆ, ਚਾਹੇ ਇੱਥੇ ਹੋਈਏ ਚਾਹੇ ਇੰਡੀਆ ਹੋਈਏ, ਬਹੁਤ ਅੱਛੇ ਸਲੂਕ ਨਾਲ, ਅੱਛੇ ਪਿਆਰ ਨਾਲ ਮਿਲਦੇ ਨੇ। That's why ਮੇਰਾ ਖਿਆਲ ਕਲਸੀ ਸਾਹਿਬ ਨੇ ਦੱਸਿਆ ਸਾਰਿਆਂ ਦਾ ਔਰ ਮਨਿੰਦਰ ਸ਼ਰਮਾ ਜੀ ਨੇ ਵੀ ਦੱਸਿਆ ਕਿ ਬਹੁਤ ਸਾਰੇ ਮਿਨਿਸਟਰ, ਬਹੁਤ ਸਾਰੇ ਹੋਰ ਲੋਕ ਆਉਣਾ ਚਾਹੁੰਦੇ ਸੀ, ਲੇਕਿਨ ਕਿਉਂਕਿ ਉਹ ਇੰਡੀਆ 'ਚ ਨੇ ਜਾਂ ਹੋਰ ਅਮਰੀਕਾ ਕੈਨੇਡਾ 'ਚ ਨੇ, ਅਮਰੀਕਾ ਕੈਨੇਡਾ 'ਚੋਂ ਹੋਰ ਵੀ ਬਹੁਤ ਸਾਰੇ ਸਾਡੇ ਵੀਰ ਆਏ, ਭੈਣਾਂ ਆਈਆਂ ਨੇ। ਹਰ ਕੋਈ, ਕਿਉਂਕਿ ਮਾਂ ਇੱਕ ਐਸੀ ਇੱਕ ਐਸਾ ਰਿਸ਼ਤਾ ਹੈ। ਕਲਸੀ ਸਾਹਿਬ ਨੇ ਮੇਰੇ ਗੀਤ ਦੀ ਐਗਜ਼ਾਮਪਲ ਦਿੱਤੀ ਸੀ ਕਿ ਮੇਰਾ ਗੀਤ ਸੀ ਕਿ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਦਿਲ ਕਰਦਾ, ਕਿਉਂਕਿ ਮਾਂ ਦਾ ਰਿਸ਼ਤਾ ਇੱਕ ਐਸਾ, ਮਾਂ ਇੱਕ ਦੀ ਜੋ ਜੋ ਰੋਟੀ ਬਣਾਉਂਦੀ, ਉਹ ਇਕੱਲੀ ਰੋਟੀ ਨਹੀਂ, ਉਹ ਆਟੇ ਵਿੱਚ ਕੋਈ ਐਸਾ ਪਿਆਰ ਗੁੰਨ੍ਹ ਦਿੰਦੀ ਹੈ ਜੋ ਪਿਆਰ ਕਿਸੇ ਵੀ five star, seven star hotel ਚੋਂ ਨਹੀਂ ਮਿਲ ਸਕਦਾ, ਉਹ ਮਾਂ ਦੇ ਦੀ ਰੋਟੀ ਚੋਂ ਹੀ ਮਿਲ ਸਕਦਾ। ਤੇ ਵਾਕਈ ਇਹ ਗੱਲ ਸਹੀ ਹੈ ਕਿ ਅੱਜ ਤੋਂ ਬਾਅਦ ਸਹੋਤਾ ਪਰਿਵਾਰ, ਸਹੋਤਾ ਸਾਹਿਬ, ਤੁਹਾਨੂੰ ਕਿਸੇ ਨੇ ਇਹ ਨਹੀਂ ਕਹਿਣਾ ਜਾਂ ਆਪ ਪੁੱਤ ਰੋਟੀ ਖਾ ਲਾ, ਜਾਂ ਉਹ ਮਾਂ ਦੇ ਹੱਥਾਂ ਦੀਆਂ ਪੱਕੀਆਂ ਜਿਹੜੀਆਂ ਰੋਟੀਆਂ ਉਹ ਅੱਜ ਤੋਂ ਬਾਅਦ ਨਹੀਂ ਤੁਸੀਂ ਖਾ ਸਕਦੇ। ਸੋ ਮਾਂ ਬਾਪ ਇੱਕ ਐਸੀ ਚੀਜ਼ ਹੈ ਕਿ ਕਹਿੰਦੇ ਦੋ ਥੰਮ ਹੁੰਦੇ ਨੇ ਜ਼ਿੰਦਗੀ ਦੇ, ਇੱਕ ਮਾਂ ਤੇ ਦੂਜਾ ਹੈ ਬਾਪ ਲੋਕੋ। ਦੋਨਾਂ ਦੀ ਸੂਰਤ ਵਿੱਚ ਕਿਧਰੇ ਰੱਬ ਲੁਕਿਆ ਹੁੰਦਾ ਹੈ ਆਪ ਲੋਕੋ। ਮਾਂ ਬਾਪ ਰੱਬ ਦਾ ਰੂਪ ਨੇ। ਔਰ ਸਹੋਤਾ ਸਾਹਿਬ ਦੀਆਂ ਭੈਣਾਂ, ਹੋਰ ਸਾਰੇ ਪਰਿਵਾਰ ਨੂੰ ਵੀ ਕਹਿੰਦੇ ਮਾਂ ਮਰੇ ਤਾਂ ਮੁੱਕ ਗਏ ਪੇਕੇ, ਪਿਓ ਮਰੇ ਘਰ ਵਿਹਲਾ, ਭਾਈ ਮਰਨ ਮੁਹੰਮਦ ਬਖਸ਼ਾ ਉੱਡੜੀ ਜਾਂਦਾ ਹੈ ਬੇਲਾ। ਸੋ ਅੱਜ ਬਹੁਤ ਹੀ ਅਹ, ਭਾਵੁਕ ਦਿਨ ਹੈ। ਅੱਜ ਬਹੁਤ ਹੀ ਸਾਰੇ ਪਰਿਵਾਰ ਦੇ ਲਈ ਬਹੁਤ ਹੀ ਸੈਂਟੀਮੈਂਟਲ ਜਿਹਨੂੰ ਆਪਾਂ ਕਹਿ ਸਕਦੇ ਦਿਨ ਹੈ। ਸੋ ਮੈਂ ਸਹੋਤਾ ਸਾਹਿਬ ਦੇ ਸਾਰੇ ਪਰਿਵਾਰ ਨੂੰ ਦੇ ਦੁੱਖ ਵਿੱਚ ਸ਼ਰੀਕ ਹੋਇਆ। ਅਸੀਂ ਹਮੇਸ਼ਾ ਹੀ ਸਾਡੇ ਕਲਾਕਾਰ ਜਿਹੜੇ ਹੋ, ਅਸੀਂ ਹਮੇਸ਼ਾ ਖੁਸ਼ੀ ਦੇ ਵਿੱਚ ਤੁਹਾਡੇ ਫੰਕਸ਼ਨਾਂ ਤੇ ਆਉਂਦੇ ਹਾਂ ਜਾਂ ਤੁਸੀਂ ਸੱਦਦੇ ਹੋ, ਲੇਕਿਨ ਸਾਡਾ ਫਰਜ਼ ਬਣਦਾ ਅਸੀਂ ਤੁਹਾਡੀ ਗਮੀ ਦੇ ਵਿੱਚ ਵੀ ਸ਼ਰੀਕ ਹੋਈਏ।
ਦੋਸਤ ਮਿੱਤਰ ਬਹੁਤ ਦੂਰ ਦੁਰਾਡੇ ਤੋਂ ਔਰ ਦੂਜੇ ਮੁਲਕ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਮੇਰੇ ਨਾਲ ਤੁਸੀਂ ਸ਼ਰੀਕ ਹੋਏ ਆ। ਮੈਂ ਤੁਹਾਡਾ ਬਹੁਤ ਹੀ ਰਿਣੀ ਰਵਾਂਗਾ ਸਾਰੀ ਉਮਰ। ਜਿਵੇਂ ਸਾਰਿਆਂ ਨੇ ਦੱਸਿਆ ਕਿ ਮਾਂ ਲਫ਼ਜ਼ ਹੀ ਇਹੋ ਜਿਹਾ, ਮਾਂ ਦੇ ਲਫ਼ਜ਼ਾਂ ਦੇ ਵਿੱਚ ਹੀ ਸਭ ਕੁਝ ਆ ਜਾਂਦਾ। ਉਹਦਾ ਜਿਹੜਾ ਘਾਟਾ ਹੈ ਉਹ ਸਾਨੂੰ ਕਦੇ ਵੀ ਪੂਰਾ ਨਹੀਂ ਹੋਣਾ। ਸੋ ਮੈਂ ਜਿਵੇਂ ਦੱਸਿਆ ਗਿਆ ਕਿ ਮ- ਮਾਤਾ ਸਾਡੀ ਨੇ ਜਿੱਦਾਂ ਸਾਡੀ ਪਰਵਰਿਸ਼ ਕੀਤੀ, ਸਾਨੂੰ ਭਰਾਵਾਂ ਨੂੰ ਪਾਲਿਆ ਔਰ ਉਹਦੀ ਸਦਾ ਹੀ ਸਾਡੇ ਤੇ ਆਸ਼ੀਰਵਾਦ ਰਿਹਾ। ਤੇ ਮੈਂ ਅਰਦਾਸ ਵੀ ਕਰਦਾ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਕਿ ਸਦਾ ਹੀ ਉਹਦਾ ਆਸ਼ੀਰਵਾਦ ਸਾਡੇ ਤੇ ਰਵੇ ਤੇ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸਾਡੀ ਸਾਰਿਆਂ ਦੀ, ਤੁਹਾਡੀ ਸਾਰਿਆਂ ਦਾ ਇੱਕ ਇੱਕ ਪਲ, ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ। ਮੈਂ ਕਦੇ ਵੀ ਤੁਹਾਡੇ ਅਹਿਸਾਨ, ਦੇਸ਼ ਤੋਂ ਪ੍ਰਦੇਸ਼ ਤੋਂ ਮੈਨੂੰ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫੋਨ ਆਏ ਆ, ਜਿਨ੍ਹਾਂ ਨੇ ਦੁੱਖ ਦਾ ਇਜ਼ਹਾਰ ਮੇਰੇ ਨਾਲ ਕੀਤਾ। ਮੈਂ ਬਹੁਤ ਹੀ ਉਹਨਾਂ ਦਾ, ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਸਦਾ ਹੀ ਮੈਂ ਤੁਹਾਡਾ ਰਿਣੀ ਰਵਾਂਗਾ।
ਓਵਰਸੀਜ਼ ਕਾਂਗਰਸ ਯੂਕੇ ਦੇ ਸਾਰੇ ਮੈਂਬਰਾਂ ਵੱਲੋਂ ਅੱਜ ਦੇ ਕੋਲ ਦੁੱਖ ਪ੍ਰਗਟਾ ਕਰਦੇ ਹਾਂ। ਮਹਾਰਾਜ ਔਰ ਇਹੀ ਅਰਦਾਸ ਕਰਦੇ ਹਾਂ ਕਿ ਮਾਤਾ ਜੀ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਲਾਵੇ। ਬਾਕੀ ਭਾਜੀ, ਅਸੀਂ ਹਮੇਸ਼ਾ ਤੁਹਾਡੇ ਨਾਲ ਖੜੇ ਆ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜਦੋਂ ਵੀ ਸਾਨੂੰ ਕਿਤੇ ਆਵਾਜ਼ ਮਾਰੋ, ਅਸੀਂ ਤੁਹਾਡੇ ਨਾਲ ਖੜੇ ਹੋਵਾਂਗੇ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਭਰਾ ਆ। ਅੱਜ ਬਹੁਤ ਵੱਡਾ ਦੁੱਖ ਦਾ ਦਿਨ ਆ।
ਸਹੋਤਾ ਸਾਹਿਬ ਨਾਲ ਪਿਛਲੇ ਹਫਤੇ ਕੁਝ ਵਿਚਾਰਾਂ ਹੋਈਆਂ। ਚੁਰਾਨਵੇਂ ਸਾਲ ਦੀ ਉਮਰ ਇੱਕ ਬਹੁਤ ਪ੍ਰਾਪਤੀ ਵਾਲੀ ਉਮਰ ਹੋ ਸਕਦੀ ਹੈ। ਕਿੰਨਿਆਂ ਕੁ ਨੂੰ ਸਮਾਂ ਮਿਲਦਾ ਚੁਰਾਨਵੇਂ ਸਾਲ ਜ਼ਿੰਦਗੀ ਹੰਢਾਉਣ ਦਾ, ਤੇ ਇਹਦੀ ਮਿਸਾਲ ਵੀ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਮਾਤਾ ਜੀ ਦੀ ਹੱਥਲੀ ਤਸਵੀਰ ਤੋਂ ਮੇਰੀ ਆਪਣੀ ਤੁਸ਼ਬੁੱਧੀ ਮੁਤਾਬਕ ਅੱਸੀ ਤੋਂ ਵੱਧ ਨਹੀਂ ਲੱਗਦੀ। ਚੁਰਾਨਵੇਂ ਸਾਲ ਦੀ ਉਮਰ ਬਿਤਾਉਣਾ ਤੇ ਮੈਂ ਸਮਝਦਾ ਇਹਨਾਂ ਦੀ ਕੋਈ ਲਗਨ ਪਰਮਾਤਮਾ ਨਾਲ ਤੇ ਪਰਿਵਾਰ ਦੀ ਜਿਹੜੀ ਸੇਵਾ, ਪਰਿਵਾਰ ਦਾ ਸਾਥ, ਤੇ ਜਿਹੜਾ ਮਾਤਾ ਨੇ ਸਾਰੇ ਪਰਿਵਾਰ ਨੂੰ ਤਾਂ ਮੈਂ ਨਹੀਂ ਜਾਣਦਾ, ਛੋਟ ਸਰਦਾਰ ਦਲਜੀਤ ਸਹੋਤਾ ਉਹਨਾਂ ਨੂੰ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਜਦੋਂ ਇਹਨਾਂ ਦੀਆਂ ਤਸਵੀਰਾਂ ਹੀ ਮੇਰੇ ਕੋਲ ਮਿਲਦੀਆਂ ਸੀਗੀਆਂ, ਪਿਛਲੇ ਵੀਹ ਕੁ ਸਾਲ ਤੋਂ ਇਹਨਾਂ ਨਾਲ ਨੇੜਿਓਂ ਵਿਚਰਨ ਦਾ ਮੌਕਾ ਮਿਲਿਆ।
ਮਾਤਾ ਜੀ ਵੱਲੋਂ ਔਰ ਸਰਦਾਰ ਜ- ਦਲਜੀਤ ਸਿੰਘ ਸਹੋਤਾ ਪਰਿਵਾਰ ਦੇ ਫਾਦਰ ਸਾਹਿਬ ਵੱਲੋਂ ਜੋ ਇਹਨਾਂ ਨੂੰ ਸੰਸਕਾਰ ਮਿਲੇ, ਉਹਦਾ ਸਦਕਾ ਦਲਜੀਤ ਸਿੰਘ ਸਹੋਤਾ ਪੂਰੀ ਦੁਨੀਆ 'ਚ ਜਿਨ੍ਹਾਂ ਦਾ ਨਾਮ ਆ, ਔਰ ਉਹਨਾਂ ਦੇ ਸੰਸਕਾਰ ਕਰਕੇ ਹੀ ਇਹ ਅੱਜ ਇਸ ਰੁਤਬੇ ਨੂੰ ਲੈ ਕੇ ਬੈਠੇ ਹੋਏ ਆ। ਔਰ ਉਸ ਇਹੋ ਜਿਹੀ ਮਾਤਾ ਦਾ ਚਲੇ ਜਾਣਾ ਇੱਕ ਬਹੁਤ ਵੱਡੇ ਦੁੱਖ ਦੀ ਗੱਲ ਆ।
ਸਹੋਤਾ ਪਰਿਵਾਰ ਨੂੰ ਸਿੱਧੇ ਤੌਰ ਤੇ ਤੇ ਬਾਕੀ ਦੇ ਸਮਾਜ ਨੂੰ ਇਨਡਾਇਰੈਕਟ ਤੌਰ ਤੇ ਇੱਕ ਬਹੁਤ ਵੱਡਾ ਸਦਮਾ ਪਹੁੰਚਾ ਕਿ ਸਾਡੇ ਮਾਤਾ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਤੇ ਅੱਜ ਅਸੀਂ ਉਸ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ, ਜਿਹਦੇ ਵਿੱਚ ਅਸੀਂ ਉਸ ਪਰਮ ਪਿਤਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ।